ਦੱਸ ਕੀ ਕਹਿੰਦੇ ਆ?
ਮਿੱਠੂ ਦਾ ਕਮਰਾ।
ਅੱਛਾ, ਉਹ ਕੌਣ ਹੈਗਾ?
ਮਿੱਠੂ ਮੇਰਾ।
ਮੁੰਡਾ?
ਹਾਂ।
ਅੱਛਾ, ਨਾਲ ਰਹਿੰਦਾ ਤੇਰੇ?
ਹਾਂ।
ਅੱਛਾ।
ਮੈਂ ਮੁੰਡੇ ਨਾਲ ਹੀ ਰਹਾ ਫਿਰ।
ਅੱਛਾ, ਇੱਕ ਸੌ ਦਸ ਸਾਲ ਦੀ ਉਮਰ ਹੋ ਗਈ, ਅਜੇ ਵੀ ਸੁਪਨਾ ਵੀ ਮੁੰਡੇ ਦਾ ਘਰ ਪੈ ਜੇ?
ਹਾਂ।
ਅੱਛਾ, ਕੱਲਾ ਘਰ ਹੀ ਪਾਉਣਾ, ਕੋਈ ਹੋਰ ਤਾਂ ਨਹੀਂ ਮੰਗ ਹੈਗੀ?
ਹੋਰ ਕੀ ਹੁਣ?
ਹੂੰ। ਦੱਸ ਦੇ ਜੇ ਕੋਈ ਹੈਗੀ ਆ, ਹੁਣ ਤਾਂ ਪੂਰੀ ਕਰਾ ਦਾਂਗੇ ਸਰਕਾਰ ਹੈ।
ਹੋਣੀ ਨਹੀਂ। ਹੋਣੀ ਨਹੀਂ।
ਹੋ ਜੂ, ਹੋ ਜੂ, ਦੱਸ ਤੂੰ ਮੰਗ ਮਾਰ ਲਾ, ਉਹੀ ਕਰਾ ਦੂੰ ਪੂਰੀ, ਦੱਸ।
ਮੈਂ ਤਾਂ ਕਹੂੰ ਨੂੰ ਨੇ।
ਹੈ ਹੈ
ਹਾਂ।
ਨੋ ਨੋ ਤਾਂ ਨਹੀਂ ਮੈਂ ਲਿਆ ਕੇ ਦੇ ਸਕਦਾ, ਜਿਹੜੀ ਮੈਂ ਕਰਵਾ ਸਕਦਾ ਉਹ ਦੱਸ ਤੂੰ। ਹੈ?
ਬਸ ਫਿਰ ਘਰ ਪੈ ਜੇ।
ਅੱਛਾ।
ਘਰ ਪੈ ਜੇ।
ਹੂੰ, ਤੇ ਇੱਕ ਰਸੋਈ।
ਉਹ ਤਾਂ ਚਾਹੀਦੀ ਹੈ ਨਾਲ।
ਅੱਛਾ, ਲੈ ਫਿਰ ਤੂੰ ਕਿਹਾ, ਉਹ ਤਾਂ ਮੈਂ ਕਿਹਾ, ਫਿਰ ਤੂੰ ਤਾਂ ਮੰਗੀ ਨਹੀਂ ਸੀ ਰਸੋਈ।
ਰਸੋਈ ਤੋਂ ਬਿਨਾਂ। ਹੁਣ ਤੇ ਜਦੋਂ ਘਰ ਪੈ ਗਿਆ, ਰਸੋਈ ਨਾਲ ਹੀ ਪਊ।
ਹੂੰ ਹੂੰ, ਇਹ ਤਾਂ ਠੀਕ ਹੈ। ਫਿਰ ਨਾਲ ਇੱਕ ਬਾਥਰੂਮ ਵੀ ਚਾਹੀਦਾ ਹੈਗਾ।
ਹਾਂ।
ਹੂੰ, ਤੂੰ ਖਾਣ ਨੂੰ ਕੀ ਜੀ ਕਰਦਾ ਮਾਤਾ, ਉਹ ਦੱਸ, ਤੇਰਾ ਇੱਕ ਮਹੀਨੇ ਵਾਸਤੇ ਕਰਾਈਏ ਸ਼ੁਰੂ, ਕੀ ਖਾ ਸਕਦੀ ਹੈ?
ਕਾਸੇ ਨੂੰ ਨਹੀਂ ਕਰਦਾ।
ਹੂੰ।
ਹਾਂ, ਹੀ ਆਪਦਾ ਨਾਲ ਦਾ ਰੋਟੀ ਟੁੱਕ।
ਹੂੰ। ਅੱਛਾ, ਦੁੱਧ ਹਾਜ਼ਮੇ ਆ ਜਾਂਦਾ ਹੈ?
ਜਾ ਜਾ ਭੋਜਨ ਪਾਣੀ ਪੁੱਤ ਖਾਂਦੇ ਨੇ, ਉਹ ਜਿਹਾ ਮਾਂ ਖਾਊ।
ਹੂੰ। ਹੂੰ। ਮਾਤਾ, ਤੇਰੇ ਯਾਦ ਹੈਗਾ ਜਦੋਂ ਸੰਤਾਲੀ ਵੇਲੇ ਲੜਾਈ ਹੋਈ ਸੀ ਵੱਡੀ, ਹੱਲੇ ਗੁੱਲੇ ਦੀ ਸੁਰਤ ਹੈਗੀ ਹੈ?
ਬਈ ਸੁਰਤ ਤਾਂ ਹੈਗੀ, ਯਾਦ ਨਹੀਂ।
ਅੱਛਾ।
ਸੁਰਤ ਸਾਰ ਗਿਆ।
ਹਾਂ।
ਹੱਲੇ ਹੁੱਲੇ ਵੇ ਤਾਂ ਮੇਰੇ ਕੋਲ ਵੀ ਗਿਰਤੀ।
ਹੂੰ। ਕਿੰਨੇ ਸਾਲ ਦਾ ਸੀਗਾ?
ਇਹ ਦੋ ਢਾਈ ਸਾਲ ਦਾ ਸੀ ਕੋਲੋਂ ਜਦੋਂ ਮਿਰਜ਼ਾ ਵਕੀਲ ਮਰਿਆ।
ਹੂੰ। ਹੂੰ।
ਪਤਾ ਤੁਹਾਨੂੰ?
ਨਾ, ਮੈਨੂੰ ਨਹੀਂ ਪਤਾ, ਤੂੰ ਦੱਸ।
ਮਿਰਜ਼ਾ ਵਕੀਲ ਮਰਿਆ।
ਹੂੰ।
ਹਾਂ, ਸਾਡੇ ਚ ਸੂਬੇਦਾਰ ਕੇ ਚੁਬਾਰੇ ਚ ਰਹੇ ਤੇ
ਹੂੰ।
ਸਾਰੇ ਘਰ।
ਹੂੰ, ਉਦੋਂ ਕਿੰਨੇ ਬੱਚੇ ਸੀ ਮਾਤਾ ਤੇਰੇ ਕੋਲੇ?
ਮੇਰੇ ਕੋਲ ਤਾਂ ਇੱਕ ਤਾਂ ਮੁੰਡਾ ਹੋ ਕੇ ਮਰ ਗਿਆ ਸੀ ਤੇ ਪਹਿਲਾਂ।
ਹੂੰ।
ਢਾਈ ਸਾਲ ਦਾ ਇਹ ਸੀ।
ਹੂੰ।
ਮਿੱਠੂ।
ਹੂੰ।
ਮਹਿੰਦਰ।
ਹੂੰ, ਫਿਰ ਮੁੰਡਿਆਂ ਹੂੰ, ਉਦੋਂ ਤੁਸੀਂ ਇੱਥੇ ਹੀ ਰਹਿੰਦੇ ਸੀ ਪੰਜਾਬ 'ਚ ਜਾਂ ਹੋਰ ਪਾਸੋਂ ਤਾਂ ਨਹੀਂ ਆਏ ਸੀ?
ਜਦੋਂ ਮਿਰਜ਼ਾ ਵਕੀਲ ਮਰਿਆ। ਨਾ ਜੀ।
ਹੂੰ, ਤੇਰਾ ਪੇਕੇ ਪਿੰਡ ਕਿਹੜਾ ਮਾਤਾ?
ਵੱਡੀ ਹੀਰੋ।
ਅੱਛਾ, ਤੇ ਕੋਈ ਭੈਣ ਭਰਾ ਹੈ ਹੁਣ?
ਨਾ ਜੀ, ਕੋਈ ਨਹੀਂ ਮੇਰਾ ਤਾਂ।
ਅੱਛਾ।
ਮੇਰਾ ਤਾਂ ਰੱਬ ਹੈ।
ਅੱਛਾ, ਪਰਿਵਾਰ 'ਚ ਕੋਈ ਨਹੀਂ ਹੈਗਾ ਹੁਣ?
ਸਭ ਮੁੱਕ ਗਏ।
ਅੱਛਾ।
ਦੋਨੇ ਭੈਣ ਭਾਈ ਤੇ ਸੀ।
ਤੇ ਦੋ ਭੈਣ ਭਾਈ ਸੀ।
ਉਹ ਫੌਜੀ ਸੀ।
ਅੱਛਾ।
ਉਹ ਬਹੂ ਵੀ ਮੁੱਕ ਗਈ।
ਹੂੰ।
ਮੇਰਾ ਤਾਂ ਕੋਈ ਨਹੀਂ, ਭਗਵਾਨ ਹੈ ਸੱਚੇ ਪਾਤਸ਼ਾਹ ਮਾਲਕ।
ਹੂੰ। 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 ਫਿਰ ਹੁਣ ਪੇਕੇ ਜਾਣ ਨੂੰ ਜੀ ਤਾਂ ਨਹੀਂ ਕਰਦਾ ਕਦੇ?
ਪੇਕੇ ਤਾਂ ਮੈਂ ਰੋਜ਼ ਹੀ ਜਾਂਦੀ ਹਾਂ ਨਿੱਤ।
ਸੁਪਨੇ 'ਚ?
ਹਾਂ, ਇੱਕ ਗੇੜਾ ਮੇਰਾ ਰੋਜ਼ ਦਾ।
ਅੱਛਾ।
ਬਾਗ ਤੇ ਸਾਡੇ।
ਹੂੰ, ਕਾਹਦਾ?
ਆਹ ਆਹ ਅੰਗੂਰਾਂ ਦਾ।
ਹੂੰ।
ਆਹ ਜਾਮਣਾ, ਆਹ ਫੁੱਲ ਤਮਾਮ।
ਹੂੰ।
ਮੇਰੇ ਪਿਓ ਦਾ ਤਾਂ ਭਾਈ ਇਹਨਾਂ ਨਾਲ ਸੀ।
ਹੂੰ। ਜ਼ਮੀਨ ਕਿੰਨੀ ਸੀ ਮਾਤਾ ਫਿਰ ਉੱਥੇ ਤੁਹਾਡੇ ਕੋਲੇ ਪੇਕੇ?
ਜਿਵੇਂ ਤਾਂ ਕੀ ਦੱਸਾਂ।
ਹੂੰ, ਚੱਲ ਦੱਸ ਦੇ, ਰੋ ਨਾ ਮਾਤਾ ਫਿਰ, ਜੇ ਤੈਂ ਦੱਸ ਦੇ ਚੱਲ।
ਰੋਡ ਸਾ ਰੋਡ ਸਾ ਵਿਕਾ
ਹੂੰ।
ਜਿਹੜੀ ਆਏ ਗਈ।
ਅੱਛਾ।
ਆਏ ਗਈ, ਕੱਕਰ ਪੱਕਰ ਹੋ ਗਈ।
ਅੱਛਾ।
ਚਾਚੇ ਦੇ ਤਿੰਨ ਕੁੜੀਆਂ ਤੀਆਂ ਚਾਚੇ ਦੇ।
ਹੂੰ।
ਜਖੇਪਲ ਬਹਿ ਜਾ।
ਹੂੰ।
ਕੁੱਤਾ ਉਹ ਲੈ ਗਿਆ ਲੁੱਟ ਖਸੋਟ ਕੇ।
ਹੂੰ।
ਕੁਛ ਗੌਰਮੈਂਟ ਨੂੰ ਕਤਲ ਹੋ ਗਏ ਤੇ ਮੇਰੇ ਤੋਂ।
ਅੱਛਾ, ਕੈ ਹੋ ਗਏ ਸੀ ਮਾਤਾ?